ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲਬਾਤ ਕਰਨੀ ਹੈ ਜਰਮਨ ਦਾ ਜੌਬ ਸੀਕਰ ਵੀਜ਼ਾ, ਜਿਹੜਾ ਕਿ ਇਸ ਟਾਈਮ ਤੇ ਚੱਲ ਰਿਹਾ ਹੈ। ਜੌਬ ਸੀਕਰ ਵੀਜ਼ਾ ਛੇ ਮਹੀਨਿਆਂ ਦਾ ਮਿਲੂਗਾ। ਜਰਮਨ ਪਹੁੰਚ ਕੇ ਤੁਸੀਂ ਆਪਣੀ ਜੌਬ ਖੁਦ ਆਪ ਲੱਭ ਸਕਦੇ ਹੋ, ਜਿਹੜਾ ਕਿ ਅਠਾਰਾਂ ਮਹੀਨਿਆਂ ਦਾ ਤੁਹਾਨੂੰ ਵਰਕ ਪਰਮਿਟ ਮਿਲੂਗਾ। ਇਹਦੇ ਵਿੱਚ ਅਸੀਂ ਬਹੁਤ ਹੀ ਘੱਟ ਬਜਟ ਦੇ ਵਿੱਚ ਅਸੀਂ ਤੁਹਾਨੂੰ ਜੌਬ ਸੀਕਰ ਵੀਜ਼ਾ ਲੈ ਕੇ ਦੇਵਾਂਗੇ। ਤੁਸੀਂ ਆਪਣੇ ਡਾਕੂਮੈਂਟ, ਜਿਵੇਂ ਕਿ scan copy of passport, Aadhaar card, PAN card, education ਦੇ certificate, driving licence, police clearance certificate, resume ਸਾਰੇ ਨਾਲ ਲੈ ਕੇ ਆਓ, ਸਾਡੇ ਦਫ਼ਤਰ ਦੇ ਵਿਜ਼ਿਟ ਕਰੋ। ਇਹਦਾ ਟਾਈਮ ਪੀਰੀਅਡ ਡੇਢ ਦੋ ਮਹੀਨਿਆਂ ਦਾ ਹੈਗਾ। ਵਧੇਰੇ ਜਾਣਕਾਰੀ ਲਈ ਤੁਸੀਂ ਹੇਠ ਲਿਖੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਜਾਂ ਤੁਸੀਂ ਦਫ਼ਤਰ ਦੇ ਵਿੱਚ ਆ ਕੇ ਵਿਜ਼ਿਟ ਕਰ ਸਕਦੇ ਹੋ। ਸਾਡਾ YouTube channel Sohna Punjab ਅਤੇ ਟ੍ਰਾਇੰਗਲ ਪਾਰਟੀ ਪੰਜਾਬ ਫੇਸਬੁੱਕ ਪੇਜ, ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਸ਼ੇਅਰ ਕਰੋ, ਲਾਈਕ ਕਰੋ। ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।